ਜੰਮੂ ਕਸ਼ਮੀਰ ਦੇ ਸੁੰਦਰਬਾਨੀ ਸੈਕਟਰ ਵਿੱਚ ਬੀਤੇ ਦਿਨੀ ਪਾਕਿਸਤਾਨੀ ਫੌਜ ਵੱਲੋਂ ਕੀਤੀ ਗਈ ਗੋਲੀਬਾਰੀ ਦੌਰਾਨ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਸੂਰਬੀਰ ਫੌਜੀ ਜਵਾਨ ਕਰਮਜੀਤ ਸਿੰਘ ਸ਼ਹੀਦ ਹੋ ਗਿਆ ਸੀ, ਜਿਸ ਦਾ ਅੰਤਿਮ ਸੰਸਕਾਰ ਅੱਜ ਉਸਦੇ ਜੱਦੀ ਪਿੰਡ ਜਨੇਰ 'ਚ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਸ਼ਹੀਦ ਕਰਮਜੀਤ ਸਿੰਘ ਨੂੰ ਵਿਦਾਇਗੀ ਦੇਣ ਮੌਕੇ ਧਾਰਮਿਕ, ਸਿਆਸੀ ਤੇ ਸਮਾਜਿਕ ਆਗੂਆਂ ਤੋਂ ਇਲਾਵਾ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਵੀ ਮੌਜੂਦ ਸਨ। ਇਸ ਮੌਕੇ ਫੌਜ ਦੇ ਜਵਾਨਾਂ ਵੱਲੋਂ ਪੂਰੇ ਮਾਨ ਸਨਮਾਨ ਨਾਲ ਕਰਮਜੀਤ ਦੀ ਦੇਹ ਨੂੰ ਸ਼ਮਸ਼ਾਨ ਘਾਟ 'ਚ ਲਿਜਾਇਆ ਗਿਆ, ਜਿੱਥੇ ਸਰਕਾਰੀ ਸਨਮਾਨਾਂ ਨਾਲ ਸ਼ਹੀਦ ਕਰਮਜੀਤ ਸਿੰਘ ਨੂੰ ਨਮ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ ਹੈ।
ਹਾਂਜੀ, ਸ਼ਹੀਦ ਹੋ ਗਿਆ ਜੀ।
ਉਹਦੇ ਬਾਰੇ ਜੋ ਥੋੜਾ ਜਿਹਾ ਕਿੱਦਾਂ ਦਾ ਉਹਦਾ ਵਤੀਰਾ ਸੀ, ਕਿਸ ਤਰ੍ਹਾਂ ਬਚਪਨ ਚ ਉਹਨੇ ਬਿਤਾਇਆ ਆਪਣਾ?
ਬਹੁਤ ਸੁਭਾਅ ਦਾ।
ਬਸ ਜੀ, ਉਹਦਾ ਵੀ ਇਹੀ ਸ਼ੌਂਕ ਸੀਗਾ ਫੌਜ ਦੇ ਵਿੱਚ ਜਾਣ ਦਾ, ਬਾਕੀ ਖੇਡਾਂ ਦੇ ਵਿੱਚ ਵੀ ਸੀ ਸ਼ੌਂਕ ਸੀਗਾ ਜੀ।
क्या बातें करता था, जैसे सेना में भर्ती का उसका कैसे मन बना?
ਬਸ ਜੀ, ਨਾਲ ਦੇ ਦੋਸਤਾਂ ਵੀ ਇੱਕ ਹੀ ਬਣ ਗਿਆ ਵੀ ਉਹ ਗਿਆ ਤੇ ਮੈਂ ਵੀ ਜਾਣਾ ਜੀ।
आपने भी काफी लंबा अरसा जो है सेना में, फौज में गुजारा है।
ਹਾਂਜੀ।
आपकी तरफ से भी प्रेरणा रही उसको कि फौज में जाओ, देश की सेवा करो?
ਹਾਂਜੀ, ਕਿਹਾ ਸੀ ਜੀ। ਪਿੰਡਾਂ ਦੇ ਵਿੱਚ ਤਾਂ ਹੁਣ ਕੋਈ ਨਹੀਂ ਬੱਚਿਆਂ ਦਾ ਹਾਲ ਤੇ ਬਸ ਵੀ ਕਿਸੇ ਕੰਮ ਤੇ ਲੱਗਾ ਬੰਦਾ ਤਾਂ ਰੋਟੀ ਪਾਣੀ ਪੈ ਜਾ ਸਕਦਾ, ਇਸ ਕਰਕੇ ਅਸੀਂ ਤਾਂ ਹੁਣ ਫੌਜ 'ਚ ਕਰਾਇਆ ਸੀ ਭਰਤੀ।
तो आप में भी देश की सेवा करने का जज्बा था। आप रिटायर हुए, उसके बाद अपने बेटे को भेजा।
ਹਾਂਜੀ।
ਕਿੰਨੀ ਏਜ ਸੀ ਜਦੋਂ ਇਹ ਚਲਾ ਗਿਆ ਸੀਗਾ ਜੀ ਫੌਜ 'ਚ?
ਮਤਲਬ 20 ਕੁ ਸਾਲ ਦਾ ਸੀਗਾ ਜੀ।
तो जैसे ये पाकिस्तान की घिनौनी हरकत है, तो आप इस हरकत के लिए क्या कहना चाहोगे?
ਅੱਜ ਇਹ ਬਾਰੇ ਕੋਈ ਹੱਲ ਹੋਣਾ ਚਾਹੀਦਾ। ਹੁਣ ਬੱਚੇ ਤਾਂ ਮਤਲਬ ਮਰੀ ਜਾਂਦੇ ਪਏ ਆਮ ਆਦਮੀ ਦੇ, ਸਰਕਾਰ ਦਾ, ਮੰਤਰੀਆਂ ਦਾ ਤਾਂ ਇਹ ਕੁਛ ਨਹੀਂ ਜਾ ਰਿਹਾ ਇੱਥੇ। ਆਉਣਗੇ 5-4 ਲੱਖ।
ਇਹਦਾ ਮਸਲਾ ਜਿਹੜਾ ਬਾਤਚੀਤ ਦੇ ਜ਼ਰੀਏ ਹੱਲ ਹੋ ਸਕਦਾ।
आपकी अब सरकार से क्या मांग है?
ਮੰਗ ਕੀ ਹੈ ਜੀ, ਹੁਣ ਸਾਡਾ ਇੱਕ ਬੱਚਾ, ਫਿਰ ਸਾਡੇ ਬੱਚੇ ਨੂੰ ਨੌਕਰੀ ਦਿੱਤੀ ਹੋਵੇ।
ਬੜੀ ਮਾੜੀ ਗੱਲ ਹੋਈ ਆ। ਅੱਜ ਥੋੜੇ ਦਿਨਾਂ ਦੇ ਵਿੱਚ ਹੀ ਮੋਗੇ ਜ਼ਿਲ੍ਹੇ ਦਾ ਸਾਡਾ ਦੂਸਰਾ ਨੌਜਵਾਨ ਜਿਹੜਾ ਧਰਮਕੋਟ ਹਲਕੇ ਦਾ ਸ਼ਹੀਦ ਹੋ ਗਿਆ। ਔਰ ਮੈਂ ਸਮਝਦਾ ਕਿ ਪਾਕਿਸਤਾਨ ਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਦੁਸ਼ਮਣੀ ਦੇਸ਼ਾਂ ਦੀ ਹੁੰਦੀ ਹੈ ਇੱਕ ਦੂਜੇ ਦੇ ਨਾਲ, ਪਰ ਇਹ ਜਿਹੜੇ ਨੌਜਵਾਨ ਨੇ ਦੋਨੇ ਹੀ ਪਾਸੇ ਮਾਵਾਂ ਦੇ ਪੁੱਤ ਜਿਹੜੇ ਆ, ਉਹ ਪਤਾ ਨਹੀਂ ਕਿਸ ਭੇਂਟ ਦੇ ਵਿੱਚ ਚੜ ਜਾਂਦੇ ਆ। ਔਰ ਉੱਧਰਲੇ ਫੌਜੀਆਂ ਨੂੰ ਵੀ ਪਤਾ ਕਿ ਗਾਂਹ ਮਰਨ ਵਾਲਾ ਜਿਹੜਾ ਉਹ ਵੀ ਕਿਸੇ ਮਾਂ ਦਾ ਉਹਨਾਂ ਵਰਗਾ ਪੁੱਤ ਫੌਜੀ ਹੋਊਗਾ। ਇਹ ਪਾਕਿਸਤਾਨ ਦੀ ਸ਼ੁਰੂ ਤੋਂ ਕਵਾਇਤ ਰਹੀ ਹੈ, ਜਦੋਂ ਵੀ ਦੋਸਤੀ ਦੀ ਗੱਲ ਕਰਦਾ ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਹਰਕਤ ਕਰ ਦਿੰਦਾ। ਪਰਮਾਤਮਾ ਸਮੱਤ ਬਖਸ਼ੇ ਉਹਨਾਂ ਨੂੰ। ਅੱਜ ਵੀ ਇੱਕ ਪਾਸੇ ਕੋਰੀਡੋਰ ਲਾਂਘੇ ਦੀਆਂ ਗੱਲਾਂ ਚੱਲ ਰਹੀਆਂ ਔਰ ਦੂਜੇ ਪਾਸੇ ਕ੍ਰਾਸ ਬਾਰਡਰ ਫਾਇਰਿੰਗ ਜਿਹੜੀ ਹੈ, ਉਹਨੇ ਸਾਡਾ ਇੱਕ ਹੋਰ ਨੌਜਵਾਨ ਜਿਹੜਾ ਉਹ ਮੌਤ ਦੇ ਦੈਂਤ ਨੇ ਨਿਗਲ ਲਿਆ। ਮੈਂ ਉਹਦੇ ਇਸ ਅਫਸੋਸ ਕਰਦਾ, ਸ਼ਰਧਾ ਦੇ ਫੁੱਲ ਭੇਂਟ ਕਰਦਾ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, ਪੰਜਾਬ ਟੁਡੇ।